ਰੁਪਏ ਲਾ ਕੇ ਬਾਹਰ ਜਾਂਦੇ ਆ।
ਹੂੰ ਹੂੰ
ਮੈਂ ਇਹੀ ਚਾਹੁੰਦਾ ਕਿ ਬਾਹਰ ਨਾ ਜਾਓ ਭਰਾਵੋ, ਇੱਥੇ ਕੰਮ ਬਹੁਤ ਹੈ ਜੀ ਇੰਡੀਆ 'ਚ।
ਹੂੰ ਹੂੰ ਹੂੰ
ਪੰਜਾਬ 'ਚ ਸਭ ਤੋਂ ਜ਼ਿਆਦਾ ਕੰਮ ਹੈ ਜੀ। ਪੰਜਾਬ ਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਜੀ, ਇਹ ਹੈ ਵੀ ਸੋਨੇ ਦੀ ਚਿੜੀ ਹੈ ਜੀ।
ਹਾਂ, ਬਿਲਕੁਲ।
ਪਰ ਆਪਣੇ ਲੋਕ ਪਤਾ ਨਹੀਂ ਉਹਨਾਂ ਨੂੰ ਕੀ ਹੋਇਆ, ਉਹ ਜ਼ਮੀਨਾਂ ਵੇਚ-ਵੇਚ ਕੇ ਬਾਹਰ ਜਾ ਰਹੇ ਆ ਜੀ।
ਹਾਂ।
ਬਾਹਰ ਨਾ ਜਾਵੋ ਭਰਾਵੋ, ਇੱਥੇ ਕੰਮ ਬਹੁਤ ਹੈ ਜੀ। ਹੱਥੀਂ ਕਿਰਤ ਕਰੋ ਜੀ, ਮਿਹਨਤ ਕਰੋ ਜੀ, ਤੁਹਾਨੂੰ ਪਰਮਾਤਮਾ ਫਲ ਜ਼ਰੂਰ ਦਊਗਾ ਜੀ।
ਹੂੰ ਹੂੰ
ਮੈਂ ਡੇਢ ਸਾਲ ਤੋਂ ਕੰਮ ਕਰਦਾ ਜੀ ਇੱਥੇ ਜੀ, ਤੇ ਅੱਜ ਇਸ ਮੁਕਾਮ ਤੱਕ ਪਹੁੰਚ ਗਿਆ ਕਿ ਮੈਂ ਦੋ ਪਰਿਵਾਰਾਂ ਦਾ ਵੀ ਖਾਣਾ ਆਪਣਾ ਰੋਟੀ ਪਾਣੀ ਚਲਾ ਸਕਦਾ ਜੀ।
ਅੱਛਾ ਜੀ। ਅੱਛਾ ਜੀ, ਇੰਨੀ ਇਨਕਮ ਹੋ ਰਹੀ ਹੈ ਆਪਣੇ।
ਹਾਂਜੀ, ਐਨੇ ਇਨਕਮ ਹੋ ਰਹੀ ਹੈ ਜੀ ਆਪਣੇ।
ਅੱਛਾ, ਇਹ ਤੁਸੀਂ ਦੋਨੋਂ ਭਰਾ ਹੋ, ਦੋਸਤ ਹੋ?
ਮੈਂ ਇਹ ਮੇਰਾ ਭਰਾ ਹੀ ਹੈ ਜੀ।
ਭਰਾ ਹੀ ਇੱਕ ਤਰ੍ਹਾਂ ਦਾ, ਉਹ ਮਤਲਬ ਕਿ ਦੋਸਤ ਹੀ ਹੈ ਆਪਣਾ।
ਹਾਂਜੀ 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 ਜੀ ਜੀ ਜੀ। ਪਿੰਡ ਦੇ ਲੋਕੀ ਜਾਂਦੇ ਸੀਗੇ ਤਾਂ ਥੱਲੇ ਨੂੰ ਮੂੰਹ ਕਰ ਲੈਂਦੇ ਸੀਗੇ ਜੀ।
ਅੱਛਾ।
ਸ਼ੁਰੂ ਦੇ ਵਿੱਚ ਬਹੁਤ ਜ਼ਿਆਦਾ ਸ਼ਰਮ ਆਈ ਹੈ ਤੇ।
ਅੱਛਾ। ਪੰਜਾਬ ਦੇ ਕਈ ਨੌਜਵਾਨ ਚਾਲੀ ਚਾਲੀ ਲੱਖ ਰੁਪਇਆ ਲਾ ਕੇ ਅਮਰੀਕਾ ਜਾ ਰਹੇ ਨੇ। ਅਮਰੀਕਾ ਤੋਂ ਹੁਣ ਡਿਪੋਰਟ ਹੋ ਕੇ ਵੀ ਵਾਪਸ ਭਾਰਤ ਵਾਪਸ ਪਰਤ ਰਹੇ ਨੇ, ਪਰ ਦੂਜੇ ਪਾਸੇ ਹੁਣ ਪੰਜਾਬ ਦੇ ਕਈ ਨੌਜਵਾਨ ਆਪਣੇ ਧਰਤੀ ਦੇ ਉੱਤੇ, ਆਪਣੇ ਪੰਜਾਬ ਦੀ ਧਰਤੀ ਦੇ ਉੱਤੇ ਆਪਣਾ ਕੰਮ ਕਰਨਾ ਸ਼ੁਰੂ ਕਰ ਗਏ ਨੇ। ਤਾਂ ਇਸੇ ਨੂੰ ਲੈ ਕੇ ਇੱਕ ਸਟਾਲ ਦਿਖਾਉਣ ਲੱਗੇ ਆ ਜਿੱਥੇ।